ਕੀ ਕਹਿਣਾ ਚਾਹੁੰਦੇ ਹੋ ਸਰ, ਕਿਸ ਤਰੀਕੇ ਦਾ ਹੁੰਗਾਰਾ ਮਿਲਦਾ ਪਿਆ ਆਮ ਆਦਮੀ ਪਾਰਟੀ ਦੀ ਜਦੋਂ ਕੰਪੇਨ ਕਰਦੇ ਪਏ ਹੋ ਜੀ ਆਮ ਲੋਕਾਂ ਦਾ?
ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ ਹੈ। ਜਿਹੜੀ ਅਸੀਂ ਮਿਹਨਤ ਪਿਛਲੇ ਸਮੇਂ ਦੇ ਵਿੱਚ ਢਾਈ ਤਿੰਨ ਸਾਲ ਤੇ ਸਾਡੇ ਐਮਐਲਏ ਸਾਹਿਬ ਨੇ ਤੇ ਅਸੀਂ ਨਾਲ ਮਿਲ ਕੇ ਸਾਡੀ ਸਾਰੀ ਟੀਮ ਨੇ ਕੀਤੀ ਹੋਈ ਹੈ, ਤੇ ਅੱਜ ਉਸ ਦਾ ਰਿਜ਼ਲਟ ਸਾਨੂੰ ਮਿਲ ਰਿਹਾ ਹੈ, ਤੇ ਇਹਦਾ ਪੱਕਾ ਰਿਜ਼ਲਟ ਸਾਨੂੰ ਸ਼ਨੀਵਾਰ ਨੂੰ ਸ਼ਾਮ ਨੂੰ ਛੇ ਸੱਤ ਵਜੇ ਤੱਕ ਮਿਲ ਜਾਏਗਾ। ਲੋਕ ਬੜਾ ਵਧੀਆ ਰਿਸਪੌਂਸ ਦੇ ਰਹੇ ਹੈ ਕਿਉਂਕਿ ਅਸੀਂ ਮਿਹਨਤ ਕੀਤੀ ਹੈ, ਪਬਲਿਕ ਦੇ ਕੰਮ ਕਰਵਾਏ ਨੇ।
ਸਰ, ਕਹਿੰਦੇ ਹੈ ਕਿ ਸਿਰਫ ਔਪਚਾਰਿਕਤਾ ਬਾਕੀ ਹੈ ਵੀ ਜਿਹੜਾ ਝਾੜੂ ਹੈ ਉਹ ਜਿੱਤ ਚੁੱਕਾ ਪੰਜਾਬ ਦੇ ਵਿੱਚ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਬਿਲਕੁਲ ਸਹੀ ਗੱਲ ਹੈ ਜੀ। ਦੇਖੋ, ਪਹਿਲਾਂ ਤਾਂ ਝਾੜੂ ਤਾਂ ਜਿੱਤ ਗਿਆ, ਲੁਧਿਆਣੇ ਦੀ ਮੈਂ ਜੇ ਗੱਲ ਕਰਾਂ, ਲੁਧਿਆਣੇ ਦੇ ਟਿਕਟਾਂ ਬਿਲਕੁਲ ਗਲਤ ਦਿੱਤੀਆਂ ਗਈਆਂ, ਬੀਜੇਪੀ ਦੀ ਹੈ, ਤੇ ਬੀਜੇਪੀ ਦੇ ਸਾਰੇ ਵਰਕਰ ਹੀ ਨਾਰਾਜ਼ ਨੇ, ਤੇ ਉਹ ਸਾਰੇ ਵਰਕਰ ਹੀ ਆਮ ਆਦਮੀ ਪਾਰਟੀ ਕੋਈ ਜੁਆਇਨ ਕਰ ਰਿਹਾ, ਕੋਈ ਸਾਨੂੰ ਅੰਦਰ ਦਿਖਾ ਤੇ ਮਦਦ ਕਰ ਰਿਹਾ। ਤੇ ਤਾਂ ਕਰਕੇ ਕਾਂਗਰਸ ਦਾ ਕਾਂਗਰਸ ਦੇ ਜਿੰਨੇ ਵੀ ਪੁਰਾਣੇ ਸਾਬਕਾ ਕੌਂਸਲਰ ਸੀਗੇ, ਉਹ ਕਦੇ ਨਿਕਲੇ ਹੀ ਨਹੀਂ। ਹੁਣ ਐਂਡਲੇ ਹੁਣ ਆਹ ਮਹੀਨਾ ਹਫ਼ਤਾ ਪਹਿਲਾਂ ਨਿਕਲੇ ਨੇ। ਪਹਿਲਾਂ ਕਹਿ ਰਹੇ ਸੀ ਅਸੀਂ ਇਲੈਕਸ਼ਨ ਲੜਨੀ ਨਹੀਂ, ਹੁਣ ਹਫ਼ਤਾ ਪਹਿਲਾਂ ਆ ਕੇ ਨਿਕਲੇ ਨੇ। ਤੁਸੀਂ ਪਿਛਲੇ ਦੋ ਢਾਈ ਸਾਲ ਤੁਸੀਂ ਆਪਦੇ ਘਰਾਂ 'ਚ ਬੈਠੇ ਰਹੇ, ਮੌਜ ਮਸਤੀਆਂ ਕਰਦੇ ਰਹੇ ਹੋ। ਤੁਸੀਂ ਜੇ ਪਬਲਿਕ ਦੇ ਵਿੱਚ ਰਹੋਗੇ ਫਿਰ ਹੀ ਪਬਲਿਕ ਤੁਹਾਨੂੰ ਯਾਦ ਰੱਖੂਗੀ, ਨਹੀਂ ਤਾਂ ਪਬਲਿਕ ਭੁੱਲ ਜਾਂਦੀ ਹੈ ਜੀ। ਪਬਲਿਕ ਦੇ ਇੱਕ ਹਫ਼ਤੇ ਬਾਅਦ ਭੁੱਲ ਜਾਂਦੀ ਤੇ ਤੁਸੀਂ ਪਬਲਿਕ 'ਚੋਂ ਬਾਹਰ ਚਲੇ ਜਾਂਦੇ ਹੋ।
ਸਰ, ਬਾਜਵਾ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਕਿੰਨੀਆਂ ਸੀਟਾਂ ਲਿਆ ਕੇ ਆਪਣਾ ਮੇਅਰ ਬਣਾਏਗੀ?
ਦੇਖੋ, ਮੈਨੂੰ ਤਾਂ ਪੂਰੀ ਆਸ ਹੈ ਕਿ ਪਚਾਨਵੇਂ ਦੇ ਪਚਾਨਵੇਂ ਸੀਟਾਂ ਅਸੀਂ ਜਿੱਤਾਂਗੇ, ਤੇ ਜਿਵੇਂ ਪਿਛਲੀਆਂ ਵਿਧਾਨ ਸਭਾ ਇਲੈਕਸ਼ਨਾਂ ਦੇ ਵਿੱਚ ਅਸੀਂ ਵੱਡਾ ਰਿਕਾਰਡ ਤੋੜਿਆ ਸੀ, ਐਤਕੀ ਲੁਧਿਆਣੇ ਦੇ ਇਲੈਕਸ਼ਨ ਦੇ ਵਿੱਚ, ਕਾਰਪੋਰੇਸ਼ਨ ਦੇ ਵਿੱਚ ਵੀ ਅਸੀਂ ਵੱਡਾ ਰਿਕਾਰਡ ਹੋਏਗਾ ਤੇ ਮੇਅਰ ਸਾਡਾ ਜਲਦੀ ਬਣਨ ਜਾ ਰਿਹਾ ਹੈ।
ਲੰਮੇ ਸਮੇਂ ਤੋਂ ਜ਼ਮੀਨ ਦੇ ਨਾਲ ਜੁੜੇ ਹੋਏ ਹੋ, ਸਮਾਜਿਕ ਕਾਰਜ ਵੀ ਅਕਸਰ ਕਰਦੇ ਰਹਿੰਦੇ ਹੋ, ਅ, ਦੇਖਣ ਨੂੰ ਮਿਲਦਾ। ਉਹ ਲੋਕਾਂ ਦੇ ਵੱਲੋਂ ਵੀ ਕਾਫੀ ਜਿਹੜੀ ਹੈ ਲਹਿਰ ਚੱਲਦੀ ਪਈ ਤੁਹਾਡੇ ਨਾਲ ਦੀ ਆਮ ਆਦਮੀ ਪਾਰਟੀ ਦੀ। ਕਿਸ ਤਰੀਕੇ ਦਾ ਫੀਲ ਹੁੰਦਾ ਵੀ ਜਦੋਂ ਲੋਕਾਂ ਜਾਂਦੇ ਹੋ, ਹੁਣ ਇੱਕ ਤਾਂ ਨਿਕਲ ਕੇ ਆਪ ਮਤਲਬ ਦੱਸਣਾ ਪੈਂਦਾ, ਇੱਕ ਹੁਣ ਲੋਕ ਆਪ ਛੱਡਦੇ ਪਏ ਨੇ, ਕਿਸ ਤਰੀਕੇ ਦਾ ਫੀਲ ਹੋ ਰਿਹਾ ਜੀ?
ਦੇਖੋ, ਫੀਲ ਬਹੁਤ ਅੱਛਾ ਹੁੰਦਾ ਹੈ। ਜਿਹੜੀ ਅਸੀਂ ਮਿਹਨਤ ਕੀਤੀ ਸੀ, ਉਹ ਮਿਹਨਤ ਦਾ ਕ੍ਰੈਡਿਟ ਜਿਹੜਾ ਸਾਨੂੰ ਅੱਜ ਮਿਲਦਾ ਪਿਆ, ਤੇ ਅਸੀਂ ਲੋਕਾਂ ਅੱਗੇ ਵੀ ਇਹੀ ਬੇਨਤੀ ਲਾਉਂਦੇ ਹਾਂ, ਜੇ ਅਸੀਂ ਤੁਹਾਡੇ ਲਈ ਮਿਹਨਤ ਕੀਤੀ ਹੈ, ਉਹ ਸਾਡੀ ਰਿਟਰਨ ਦੇ ਵਿੱਚ ਸਾਨੂੰ ਤੁਸੀਂ ਵੋਟ ਪਾ ਕੇ ਦਿਓ। ਅਸੀਂ ਦਿਨ ਰਾਤ ਤੁਹਾਡੇ ਲਈ ਮਿਹਨਤ ਕੀਤੀ ਹੈ। ਅਸੀਂ ਸਿਰਫ ਵੋਟਾਂ 'ਤੇ ਲਿਖਿਆ ਨਹੀਂ ਮੇਰਾ ਵਾਰਡ ਮੇਰਾ ਪਰਿਵਾਰ, ਅਸੀਂ ਆਪਣੇ ਵਾਰਡ ਦੇ ਹਰ ਇੱਕ ਨੂੰ ਪਰਿਵਾਰ ਵਾਂਗੂ ਹੀ ਰੱਖਿਆ। ਅਸੀਂ ਦਿਨ ਰਾਤ ਜੇ ਆਪਣੇ ਪਰਿਵਾਰ ਲਈ ਜਾਗ ਸਕਦੇ ਹਾਂ ਰਾਤ ਨੂੰ, ਤੇ ਇੱਦਾਂ ਹੀ ਅਸੀਂ ਮੈਂ ਆਪਣੇ ਵਾਰਡ ਦੇ ਲੋਕਾਂ ਲਈ ਵੀ ਰਾਤ ਰਾਤ ਭਰ ਜਾਗਿਆ ਵਾਂ, ਚਾਹੇ ਉਹ ਗਰਮੀਆਂ ਦੇ ਲਾਈਟ ਦੀ ਸਮੱਸਿਆ ਸੀ ਜਾਂ ਕੋਈ ਕਿਸੇ ਦਾ ਥਾਣੇ ਦਾ ਰੌਲਾ ਸੀ, ਹਰ ਜਗ੍ਹਾ ਹਮੇਸ਼ਾ ਆਪਣੇ ਲੋਕਾਂ ਲਈ ਜਾਗਿਆ ਰਾਤ ਨੂੰ ਵੀ।
ਕੋਈ ਐਸੀ ਮੰਗ ਜਿਹੜੀ ਲੋਕਾਂ ਵੱਲੋਂ ਹਜੇ ਰਹਿ ਗਈ ਹੋਵੇ, ਕਿੱਦਾਂ ਕੰਮ ਕਰਾਉਣਾ ਤੇ ਲੋਕ ਮੰਗਦੇ ਹੋਣ, ਕੋਈ ਡਿਮਾਂਡ ਜਿਹੜੀ ਜਿੱਤਣ ਤੋਂ ਬਾਅਦ ਅ, ਲੈ ਕੇ ਜਾਓਗੇ ਸਦਨ ਦੇ ਵਿੱਚ, ਕੀ ਅ, ਕੋਈ ਹੈ ਮੰਗ ਐਸੀ ਜੀ?
ਦੇਖੋ, ਕੁਛ ਤਾਂ ਜਿਹੜੀਆਂ ਛੋਟੀਆਂ ਛੋਟੀਆਂ ਮੰਗਾਂ ਹੁੰਦੀਆਂ, ਉਹ ਤਾਂ ਨਾਲੋਂ ਨਾਲ ਹੋ ਹੀ ਜਾਂਦੀਆਂ, ਡੇਲੀ ਰੂਟੀਨ ਦੇ ਕੰਮ ਨੇ ਜੀ। ਕੋਈ ਕਿਤੇ ਸੀਵਰੇਜ ਜਾਮ ਆ, ਕਿਤੇ ਕੁਛ ਕੰਮ ਆ। ਵੈਸੇ ਲਗਭਗ ਜਿੰਨੇ ਵੀ ਕੰਮ ਸੀਗੇ ਸਾਡੇ ਐਮਐਲਏ ਸਾਹਿਬ ਨੇ ਪਹਿਲਾਂ ਹੀ ਕਰਵਾ ਦਿੱਤੇ ਹੋਏ ਨੇ, ਤੇ ਸਾਡੇ ਲਈ ਅਸੀਂ ਤਾਂ ਸੋਚੀਦਾ ਹੁੰਦਾ ਇੰਨਾ ਕੰਮ ਐਮਐਲਏ ਸਾਹਿਬ ਨੇ ਪਹਿਲਾਂ ਹੀ ਕਰਵਾ ਤਾ, ਜੇ ਪਰਮਾਤਮਾ ਨੇ ਸਾਨੂੰ ਕੱਲ੍ਹ ਨੂੰ ਕੌਂਸਲਰ ਬਣਾ ਵੀ ਦਿੱਤਾ ਤੇ ਅਸੀਂ ਕੰਮ ਕਰਾਂਗੇ ਕਿ ਕੰਮ ਇੰਨੇ ਜ਼ਿਆਦਾ ਹੋ ਚੁੱਕੇ ਆ, ਸਿਰਫ ਸਾਡੇ ਕੋਲ ਰਹਿ ਜਾਣਗੇ ਆਪਣੇ ਵਾਰਡ ਨੂੰ ਸਜਾਉਣ ਦੇ, ਗ੍ਰੀਨ ਬੈਲਟ ਬਣਾਵਾਂਗੇ, ਕੋਈ ਪਾਰਕਾਂ ਬਣਾਵਾਂਗੇ, ਪੁਲੀਆਂ ਨੂੰ, ਆਪਣੇ ਹੈਬੋਵਾਲ ਦੀ ਐਂਟਰੈਂਸ ਤੇ ਬਿਊਟੀਫਿਕੇਸ਼ਨ ਦੇ ਕੰਮ ਕਰਾਂਗੇ। ਬਾਕੀ ਜਿਹੜੇ ਪੁਰਾਣੇ ਸੀਵਰੇਜ ਕੁਛ ਬਹੁਤ ਪਹਿਲਾਂ ਜਿਹੜੇ ਪੁਰਾਣੀਆਂ ਲਾਈਨਾਂ ਪਈਆਂ ਹੋਈਆਂ, ਉਹ ਪੱਟ ਕੇ ਪੈਣ ਵਾਲੀਆਂ, ਸੀਵਰੇਜ ਦੀ ਸਮੱਸਿਆ ਜ਼ਰੂਰ ਹੈਗੀ ਹੈ, ਉਹ ਅਸੀਂ ਜਲਦ ਦੂਰ ਕਰਾਂਗੇ ਜੀ।
ਠੀਕ ਹੈ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਆਮ ਲੋਕਾਂ ਨੂੰ, ਜਨਤਾ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਪਹਿਲੇ ਤਾਂ?
ਸਭ ਨੂੰ ਇਹੀ ਬੇਟੇ ਦੇ ਕੰਮਾਂ ਨੂੰ ਦੇਖਦੇ ਹੋਏ ਜਨਤਾ ਨੂੰ ਅਪੀਲ ਕਰਦੀ ਹਾਂ ਕਿ ਜ਼ਰੂਰ ਵੋਟ ਪੋਲਿੰਗ ਜ਼ਰੂਰ ਅੱਛੀ ਕਰਨ।
ਠੀਕ ਹੈ, ਧੰਨਵਾਦ।
ਜਨਤਾ ਨੂੰ ਆਪਣਾ ਚੋਣ ਨਿਸ਼ਾਨ ਤੇ ਬਟਨ ਦੱਸ ਦਿਓ, ਕਿਹੜੇ ਨੰਬਰ ਤੇ ਹੈ?
ਕਿੰਨਵੇਂ ਨੰਬਰ ਤੇ ਹੈ ਜੀ?
ਹਾਂਜੀ, ਸਾਡਾ ਬੈਲਟ ਬਟਨ ਨੰਬਰ ਤਿੰਨ ਹੈਗਾ ਜੀ। ਨਾਮ ਉੱਥੇ ਸ਼ਰਨਜੀਤ ਕੌਰ ਮੇਰੇ ਮਾਤਾ ਜੀ ਦਾ ਹੋਏਗਾ, ਚੋਣ ਨਿਸ਼ਾਨ ਝਾੜੂ ਹੈ। ਤੇ ਇੱਕ ਖਾਸ ਕਰਕੇ ਤੁਸੀਂ ਸਾਰੇ ਜਾਣੇ ਖਿਆਲ ਰੱਖਣਾ, VOTING ਸਵੇਰੇ ਸੱਤ ਵਜੇ ਤੋਂ ਚਾਰ ਵਜੇ ਤੱਕ ਹੋਣੀ ਹੈ ਤੇ ਚਾਰ ਵਜੇ ਤੋਂ ਪਹਿਲਾਂ ਹੀ ਪੰਦਰਾਂ ਮਿੰਟ ਤੁਸੀਂ ਪੌਣੇ ਚਾਰ ਤੱਕ ਉੱਥੇ ਪਹੁੰਚ ਜਿਓ, ਗੇਟ ਬੰਦ ਹੋ ਜਾਣਾ, ਕਿਉਂਕਿ ਉਸੇ ਦਿਨ ਸੇਮ ਡੇ ਰਿਜ਼ਲਟ ਹੋਣਾ, ਤਾਂ ਕਰਕੇ ਉਹਨੇ ਜਲਦੀ ਗੇਟ ਬੰਦ ਕਰ ਦੇਣਾ। ਤੇ ਲੇਟ ਨਾ ਕਰਿਓ, ਆਪਣੀ ਵੋਟ ਜਲਦੀ ਜਲਦੀ ਟਾਈਮ ਤੇ ਭੁਗਤਾਓਗੇ, ਕਿਉਂਕਿ ਦੁਪਹਿਰੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ। ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ।